ਇਸ ਧਰਤੀ ਤੇ ਇਨਸਾਨਾਂ ਨੂੰ ਰਹਿੰਦੇ ਲਗਭਗ ਤਿੰਨ ਲੱਖ ਸਾਲ ਦਾ ਸਮਾਂ ਹੋ ਗਿਆ ਹੈ। ਇਸ ਸਮੇਂ ਦੌਰਾਨ ਸਾਡੇ ਸਰੀਰਕ ਢਾਂਚੇ ਵਿੱਚ ਕਈ ਬਦਲਾਵ ਦੇਖਣ ਨੂੰ ਮਿਲੇ। ਧਰਤੀ ਤੇ ਮੌਜੂਦ ਹਰ ਜੀਵ ਦਾ ਆਕਾਰ, ਰੰਗ, ਰੂਪ ਸਮੇਂ ਦੇ ਨਾਲ-ਨਾਲ ਬਦਲਦਾ ਰਹਿੰਦਾ ਹੈ, ਕਿਉਂਕਿ ਕੁਦਰਤ ਸਾਨੂੰ ਉਹੀ ਚੀਜ਼ਾਂ ਪ੍ਰਦਾਨ ਕਰਦੀ ਹੈ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਅਤੇ ਉਹ ਚੀਜ਼ਾਂ ਖੋਹ ਲੈਂਦੀ ਹੈ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਨਹੀਂ ਹੁੰਦੀ। ਇਸੇ ਪ੍ਰੋਸੈਸ ਨੂੰ Evolution ਕਿਹਾ ਜਾਂਦਾ ਹੈ, ਜਿਹੜਾ ਪਿਛਲੇ ਲੱਖਾਂ ਸਾਲਾਂ ਤੋਂ ਹੁੰਦਾ ਆ ਰਿਹਾ ਹੈ ਅਤੇ ਰਹਿੰਦੀ ਦੁਨੀਆ ਤੱਕ ਹੁੰਦਾ ਹੀ ਰਹੂਗਾ। ਇਸ ਵੀਡੀਓ ਵਿੱਚ ਅਸੀਂ ਇਹੀ ਜਾਣਾਂਗੇ ਕਿ Evolution ਦੇ ਦੌਰਾਨ ਕੁਦਰਤ ਨੇ ਸਾਨੂੰ ਕੀ ਕੁਝ ਦਿੱਤਾ ਹੈ ਅਤੇ ਕੀ ਕੁਝ ਸਾਤੋਂ ਖੋਹ ਲਿਆ ਹੈ। Evolution ਕਦੇ ਨਹੀਂ ਰੁਕਦਾ। ਜੇ ਧਰਤੀ ਤੇ ਇਨਸਾਨਾਂ ਦੇ Evolution ਦੀ ਗੱਲ ਕਰੀਏ ਤਾਂ ਅੱਜ ਤੋਂ ਲੱਖਾਂ ਸਾਲ ਪਹਿਲਾਂ ਸਾਡੇ ਪੂਰਵਜ ਬਾਂਦਰਾਂ ਅਤੇ ਚਿੰਪੈਂਜੀ ਵਰਗੇ ਪ੍ਰਜਾਤੀਆਂ ਦੇ ਜੀਵਾਂ ਨਾਲ ਤਾਲੁਕਾਤ ਰੱਖਦੇ ਸੀ, ਪਰ ਜਿਵੇਂ-ਜਿਵੇਂ ਸਾਡੇ ਪੂਰਵਜਾਂ ਨੇ ਆਪਣਾ ਰਹਿਣ-ਸਹਿਣ ਤੇ ਖਾਣ-ਪੀਣ ਦਾ ਤਰੀਕਾ ਬਦਲਿਆ, ਉਵੇਂ-ਉਵੇਂ ਹੀ ਉਹਨਾਂ ਦੇ ਸਰੀਰਕ ਢਾਂਚੇ ਅਤੇ ਦਿਮਾਗ ਵਿੱਚ ਬਦਲਾਵ ਹੁੰਦਾ ਰਿਹਾ। ਇਸੇ ਬਦਲਾਵ ਦੇ ਹੋਣ ਕਰਕੇ ਤੁਹਾਨੂੰ ਅਤੇ ਮੈਨੂੰ ਇਹ ਸਰੀਰ ਮਿਲਿਆ ਹੈ, ਜਿਸ ਵਿੱਚ ਆਪਾਂ ਦੋ ਪੈਰਾਂ ਤੇ ਖੜ੍ਹੇ ਹੋ ਕੇ ਚੱਲ ਸਕਦੇ ਹਾਂ ਅਤੇ ਹੱਥਾਂ ਦੀ ਕੁਸ਼ਲਤਾ ਨਾਲ ਕਈ ਕੰਮ ਕਰ ਸਕਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਨਸਾਨ ਜਾਂ ਕਿਸੇ ਵੀ ਜੀਵ ਦੇ ਰਹਿਣ-ਸਹਿਣ, ਖਾਣ-ਪੀਣ ਦੀਆਂ ਆਦਤਾਂ ਅਤੇ ਆਸ-ਪਾਸ ਦੇ ਵਾਤਾਵਰਣ ਅਨੁਸਾਰ ਹੀ ਉਸਦਾ ਸਰੀਰਕ ਅਤੇ ਮਾਨਸਿਕ ਵਿਕਾਸ ਹੁੰਦਾ ਹੈ। ਇਹ ਕੁਦਰਤ ਵੱਲੋਂ ਦਿੱਤਾ ਗਿਆ ਹਰ ਇੱਕ ਜੀਵ ਨੂੰ ਇੱਕ ਬਹੁਤ ਹੀ ਸੋਹਣਾ ਗਿਫਟ ਹੈ। ਇਸੇ ਤਰ੍ਹਾਂ ਕੁਦਰਤ ਸਾਡੇ ਤੋਂ ਜਾਂ ਜਾਨਵਰਾਂ ਤੋਂ ਉਹ ਹਰ ਚੀਜ਼ ਖੋਹ ਲੈਂਦੀ ਹੈ ਜਿਸ ਦੀ ਉਹ ਵਰਤੋਂ ਨਹੀਂ ਕਰਦੇ ਜਾਂ ਸਾਨੂੰ ਜ਼ਰੂਰਤ ਨਹੀਂ ਹੁੰਦੀ। ਜਿਵੇਂ ਕਿ ਹਰ ਕੋਈ ਜਾਣਦਾ ਹੈ ਕਿ ਜ਼ਿਆਦਾਤਰ ਜਾਨਵਰਾਂ ਦੇ ਇੱਕ ਪੂੰਛ ਹੁੰਦੀ ਹੈ, ਜਿਹੜੀ ਉਹਨਾਂ ਨੂੰ ਚੱਲਣ, ਭੱਜਣ ਅਤੇ ਸਰੀਰ ਦਾ ਬੈਲੈਂਸ ਬਣਾਉਣ ਵਿੱਚ ਮਦਦ ਕਰਦੀ ਹੈ। ਅੱਜ ਤੋਂ ਲੱਖਾਂ ਸਾਲ ਪਹਿਲਾਂ ਸਾਡੇ ਪੂਰਵਜਾਂ ਦੇ ਵੀ ਇੱਕ ਪੂੰਛ ਹੁੰਦੀ ਸੀ, ਜਿਹੜੀ ਦਰੱਖਤਾਂ ਤੇ ਚੜ੍ਹਨ ਅਤੇ ਸਰੀਰ ਦਾ ਬੈਲੈਂਸ ਬਣਾਉਣ ਵਿੱਚ ਉਹਨਾਂ ਦੀ ਮਦਦ ਕਰਦੀ ਸੀ। ਪਰ ਜਦੋਂ ਸਾਡੇ ਪੂਰਵਜ ਦਰੱਖਤਾਂ ਤੋਂ ਉੱਤਰ ਕੇ ਧਰਤੀ ਤੇ ਰਹਿਣ ਲੱਗੇ ਤਾਂ ਪੂੰਛ ਦੀ ਜ਼ਰੂਰਤ ਵੀ ਖਤਮ ਹੋ ਗਈ, ਜਿਸ ਕਰਕੇ Evolution ਦੇ ਚੱਲਦਿਆਂ ਪਹਿਲਾਂ ਪੂੰਛ ਦਾ ਆਕਾਰ ਛੋਟਾ ਹੁੰਦਾ ਗਿਆ ਅਤੇ ਹੌਲੀ-ਹੌਲੀ ਪੂੰਛ ਪੂਰੀ ਤਰ੍ਹਾਂ ਨਾਲ ਖਤਮ ਹੋ ਗਈ ਅਤੇ ਰੀੜ੍ਹ ਦੀ ਹੱਡੀ ਸਿੱਧੀ ਹੋ ਗਈ ਤੇ ਇਨਸਾਨ ਆਸਾਨੀ ਨਾਲ ਦੋ ਪੈਰਾਂ ਤੇ ਤੁਰਨ ਲੱਗਾ। ਪਰ ਜੇ ਤੁਹਾਨੂੰ ਲੱਗਦਾ ਹੈ ਕਿ ਹੁਣ ਸਾਡਾ Evolution ਰੁਕ ਗਿਆ ਹੈ ਤਾਂ ਤੁਸੀਂ ਬਿਲਕੁਲ ਹੀ ਗਲਤ ਹੋ, ਕਿਉਂਕਿ ਇਹ ਇੱਕ ਇੱਦਾਂ ਦੀ ਪ੍ਰਕਿਰਿਆ ਹੈ ਜਿਹੜੀ ਕਿ ਕਦੇ ਵੀ ਨਹੀਂ ਰੁਕਦੀ। ਇਹ ਬਿਨਾਂ ਰੁਕੇ ਨਿਰੰਤਰ ਚੱਲਦੀ ਹੀ ਰਹਿੰਦੀ ਹੈ। ਹਾਲਾਂਕਿ ਆਪਾਂ ਇਸ ਬਦਲਾਵ ਨੂੰ ਮਹਿਸੂਸ ਨਹੀਂ ਕਰ ਸਕਦੇ, ਕਿਉਂਕਿ ਇਸ ਦੀ ਸਪੀਡ ਬਹੁਤ ਹੀ ਜ਼ਿਆਦਾ ਸਲੋ ਹੁੰਦੀ ਹੈ। ਤੁਸੀਂ ਦੇਖਿਆ ਹੋਣਾ ਕਿ ਕਈ ਜਾਨਵਰਾਂ ਦੇ ਕੰਨ ਬਹੁਤ ਵੱਡੇ ਹੁੰਦੇ ਨੇ ਤੇ ਉਹ ਆਪਣੇ ਕੰਨਾਂ ਨੂੰ ਆਪਣੀ ਮਰਜ਼ੀ ਨਾਲ ਹਿਲਾ ਵੀ ਸਕਦੇ ਨੇ। ਇਹ ਇਸ ਕਰਕੇ ਹੁੰਦਾ ਹੈ ਕਿ ਉਹਨਾਂ ਜਾਨਵਰਾਂ ਨੂੰ ਜਿਉਂਦੇ ਰਹਿਣ ਲਈ ਅਜਿਹੇ ਕੰਨਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ, ਪਰ ਆਪਾਂ ਇਨਸਾਨ ਆਪਣੇ ਕੰਨਾਂ ਦੀਆਂ ਮਾਸਪੇਸ਼ੀਆਂ ਨੂੰ ਹਿਲਾ ਨਹੀਂ ਸਕਦੇ, ਕਿਉਂਕਿ ਅੱਜ ਅਸੀਂ ਜੰਗਲਾਂ ਵਿੱਚ ਨਹੀਂ ਰਹਿੰਦੇ ਤੇ ਸਾਨੂੰ ਜਿਉਂਦੇ ਰਹਿਣ ਲਈ ਕੰਨਾਂ ਤੇ ਨਿਰਭਰ ਨਹੀਂ ਹੋਣਾ ਪੈਂਦਾ। ਇਸ ਲਈ ਕੁਦਰਤ ਨੇ ਕੰਨਾਂ ਨੂੰ ਹਿਲਾਉਣ ਵਾਲੀ ਸ਼ਮਤਾ ਸਾਡੇ ਤੋਂ ਖੋਹ ਲਈ ਹੈ। ਇਸੇ ਤਰ੍ਹਾਂ ਪਾਣੀ ਵਿੱਚ ਜ਼ਿਆਦਾ ਦੇਰ ਤੱਕ ਰਹਿਣ ਨਾਲ ਆਪਣੇ ਹੱਥਾਂ ਅਤੇ ਪੈਰਾਂ ਦੀ ਸਕਿਨ ਢਿੱਲੀ ਹੋ ਜਾਂਦੀ ਹੈ, ਜਿਹੜੀ ਕਿ ਸਾਡੇ ਪੂਰਵਜਾਂ ਦੀ ਦਿੱਤੀ ਇੱਕ ਨਿਸ਼ਾਨੀ ਹੈ। ਅਸਲ ਵਿੱਚ ਜਦੋਂ ਸਾਡੇ ਪੂਰਵਜ ਦਰੱਖਤਾਂ ਤੇ ਰਹਿੰਦੇ ਸੀ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਚੰਗੀ ਗ੍ਰਿਪ ਦੀ ਲੋੜ ਹੁੰਦੀ ਸੀ, ਪਰ ਬਰਸਾਤ ਦੇ ਮੌਸਮ ਵਿੱਚ ਦਰੱਖਤਾਂ ਦੀਆਂ ਟਾਹਣੀਆਂ ਪਾਣੀ ਨਾਲ ਗਿੱਲੀਆਂ ਹੋ ਕੇ ਤਿਲਕਣੀਆਂ ਹੋ ਜਾਂਦੀਆਂ ਸੀ, ਜਿਸ ਕਰਕੇ ਉਹਨਾਂ ਨੂੰ ਫੜਨਾ ਔਖਾ ਹੋ ਜਾਂਦਾ ਸੀ। ਪਰ ਕੁਦਰਤ ਨੇ ਸਾਡੇ ਪੂਰਵਜਾਂ ਨੂੰ ਇੱਕ ਖਾਸ ਤਾਕਤ ਦਿੱਤੀ ਕਿ ਪਾਣੀ ਨਾਲ ਗਿੱਲੀ ਹੋਣ ਤੇ ਉਹਨਾਂ ਦੀ ਸਕਿਨ ਥੋੜ੍ਹੀ ਜਿਹੀ ਢਿੱਲੀ ਹੋ ਜਾਂਦੀ ਸੀ, ਜਿਹਦੇ ਕਰਕੇ ਉਹਨਾਂ ਨੂੰ ਦਰੱਖਤਾਂ ਦੀਆਂ ਟਾਹਣੀਆਂ ਨੂੰ ਫੜਨਾ ਸੌਖਾ ਹੋ ਜਾਂਦਾ ਸੀ। ਪਰ ਅੱਜ ਅਸੀਂ ਦਰੱਖਤਾਂ ਤੇ ਨਹੀਂ ਚੜ੍ਹਦੇ, ਨਾ ਹੀ ਸਾਨੂੰ ਇੰਨੀ ਮਜ਼ਬੂਤ ਗ੍ਰਿਪ ਦੀ ਲੋੜ ਹੁੰਦੀ ਹੈ। ਪਰ ਫਿਰ ਵੀ ਜਦੋਂ ਅਸੀਂ ਜ਼ਿਆਦਾ ਦੇਰ ਤੱਕ ਪਾਣੀ ਵਿੱਚ ਰਹੀਏ ਤਾਂ ਸਾਡੇ ਵੀ ਹੱਥਾਂ ਪੈਰਾਂ ਦੀ ਸਕਿਨ ਆਪਣੇ ਆਪ ਹੀ ਢਿੱਲੀ ਹੋਣ ਲੱਗ ਜਾਂਦੀ ਹੈ। ਸਾਡੇ ਗੁੱਟ ਵਿੱਚ ਵੀ ਇੱਕ ਬਹੁਤ ਮਜ਼ਬੂਤ ਮਾਸਪੇਸ਼ੀ ਹੁੰਦੀ ਹੈ, ਜਿਹੜੀ ਦਰੱਖਤਾਂ ਤੇ ਚੜ੍ਹਨ ਲਈ ਮਦਦਗਾਰ ਹੁੰਦੀ ਹੈ। ਇਸ ਮਾਸਪੇਸ਼ੀ ਦਾ ਇਸਤੇਮਾਲ ਸਾਡੇ ਪੂਰਵਜਾਂ ਦੁਆਰਾ ਕੀਤਾ ਜਾਂਦਾ ਸੀ, ਪਰ ਅੱਜ ਆਪਾਂ ਦਰੱਖਤਾਂ ਤੇ ਚੜ੍ਹਨਾ ਬੰਦ ਕਰ ਦਿੱਤਾ ਹੈ, ਜਿਸ ਕਰਕੇ ਹੌਲੀ-ਹੌਲੀ ਇਹ ਮਾਸਪੇਸ਼ੀ ਸਾਡੇ ਗੁੱਟ 'ਚੋਂ ਗਾਇਬ ਹੁੰਦੀ ਜਾ ਰਹੀ ਹੈ। ਹਾਲਾਂਕਿ ਕੁਝ ਲੋਕਾਂ ਦੇ ਗੁੱਟ ਵਿੱਚ ਇਹ ਮਾਸਪੇਸ਼ੀਆਂ ਅੱਜ ਵੀ ਦੇਖੀਆਂ ਜਾ ਸਕਦੀਆਂ ਨੇ, ਜਿਹੜੇ ਕਿ ਦਰੱਖਤਾਂ ਤੇ ਚੜ੍ਹਦੇ ਰਹਿੰਦੇ ਨੇ ਜਾਂ ਅਜਿਹੇ ਲੋਕ ਜਿਨ੍ਹਾਂ ਦੇ ਕੰਮ ਵਿੱਚ ਸ਼ਾਮਲ ਆ ਦਰੱਖਤਾਂ ਤੇ ਚੜ੍ਹਨਾ। ਇਸੇ ਤਰ੍ਹਾਂ ਕੁਦਰਤ ਸਾਡੇ ਸਰੀਰ ਦੇ ਗੈਰ ਜ਼ਰੂਰੀ ਅੰਗਾਂ ਨੂੰ ਖੋਹ ਲੈਂਦੀ ਹੈ, ਪਰ ਨਾਲ ਹੀ ਨਵੇਂ ਅੰਗਾਂ ਨੂੰ ਵਿਕਸਿਤ ਵੀ ਕਰ ਦਿੰਦੀ ਹੈ, ਜਿਨ੍ਹਾਂ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਅੱਜ ਆਪਾਂ ਦੋ ਪੈਰਾਂ ਤੇ ਸਿੱਧੇ ਖੜ੍ਹੇ ਹੋ ਕੇ ਤੁਰ ਸਕਦੇ ਹਾਂ, ਜਿਸ ਕਰਕੇ ਸਾਡੇ ਪੈਰਾਂ ਦੀਆਂ ਉਂਗਲਾਂ ਦਾ ਇਸਤੇਮਾਲ ਨਾ ਦੇ ਬਰਾਬਰ ਹੀ ਹੁੰਦਾ ਹੈ। ਇਸੇ ਕਰਕੇ ਸਾਡੇ ਪੈਰਾਂ ਦੀਆਂ ਉਂਗਲਾਂ ਦਾ ਆਕਾਰ ਛੋਟਾ ਹੁੰਦਾ ਜਾ ਰਿਹਾ ਹੈ ਅਤੇ ਪੈਰਾਂ ਦੀਆਂ ਤਲੀਆਂ ਦਾ ਆਕਾਰ ਵੱਡਾ ਹੁੰਦਾ ਜਾ ਰਿਹਾ ਹੈ। ਵਿਗਿਆਨਿਕਾਂ ਦੀ ਮੰਨੀਏ ਤਾਂ ਭਵਿੱਖ ਵਿੱਚ ਸਾਡੇ ਪੈਰਾਂ ਦੀਆਂ ਉਂਗਲਾਂ ਪੂਰੀ ਤਰ੍ਹਾਂ ਨਾਲ ਗਾਇਬ ਹੋ ਜਾਣਗੀਆਂ ਤੇ ਸਾਡੇ ਕੋਲ ਸਿਰਫ ਤਲਵੇ ਹੀ ਰਹਿ ਜਾਣਗੇ, ਕਿਉਂਕਿ ਅੱਜ ਅਸੀਂ ਚੱਲਣ ਲਈ ਆਪਣੇ ਪੈਰਾਂ ਦੇ ਤਲਵਿਆਂ ਦਾ ਹੀ ਇਸਤੇਮਾਲ ਕਰਦੇ ਹਾਂ। ਇਸੇ ਤਰ੍ਹਾਂ ਆਪਣੀਆਂ ਅੱਖਾਂ ਦੇ ਉੱਪਰ ਆਈਬ੍ਰੋਜ਼ ਮੀਂਹ ਕਣੀ ਅਤੇ ਪਸੀਨੇ ਤੋਂ ਸਾਡੀਆਂ ਅੱਖਾਂ ਦਾ ਬਚਾਅ ਕਰਦੀਆਂ ਨੇ, ਕਿਉਂਕਿ ਦੋ ਪੈਰਾਂ ਤੇ ਸਿੱਧੇ ਖੜ੍ਹੇ ਹੋ ਕੇ ਤੁਰਨ ਨਾਲ ਮੀਂਹ ਦਾ ਪਾਣੀ ਅਤੇ ਪਸੀਨਾ ਅੱਖਾਂ ਦੇ ਅੰਦਰ ਜਾ ਸਕਦਾ ਹੈ। ਪਰ ਸਾਡੇ ਪੂਰਵਜਾਂ ਕੋਲ ਇੰਨੀ ਸੰਘਣੀਆਂ ਆਈਬ੍ਰੋਜ਼ ਨਹੀਂ ਹੁੰਦੀਆਂ ਸੀ, ਕਿਉਂਕਿ ਉਹ ਚਾਰ ਪੈਰਾਂ ਤੇ ਤੁਰਦੇ ਸੀ, ਜਿਸ ਕਰਕੇ ਮੀਂਹ ਦਾ ਪਾਣੀ ਉਹਨਾਂ ਦੀਆਂ ਅੱਖਾਂ ਵਿੱਚ ਨਹੀਂ ਜਾਂਦਾ ਸੀ। ਇਸੇ ਤਰ੍ਹਾਂ ਸਾਡੇ ਪੂਰਵਜਾਂ ਦੇ ਸਰੀਰ ਤੇ ਬਹੁਤ ਵਾਲ ਹੁੰਦੇ ਸੀ, ਜਿਹੜੇ ਉਹਨਾਂ ਨੂੰ ਗਰਮੀ ਸਰਦੀ ਤੋਂ ਬਚਾਉਂਦੇ ਸੀ। ਪਰ ਅੱਜ ਅਸੀਂ ਗਰਮੀ ਸਰਦੀ ਤੋਂ ਬਚਣ ਲਈ ਕੱਪੜੇ ਪਾ ਲੈਂਦੇ ਹਾਂ। ਹੁਣ ਸਾਡੇ ਸਰੀਰ ਤੇ ਵਾਲਾਂ ਦੀ ਜ਼ਰੂਰਤ ਨਹੀਂ ਰਹੀ, ਇਸੇ ਲਈ ਲੋਕਾਂ ਦੇ ਸਰੀਰਾਂ ਤੋਂ ਵਾਲ ਛੋਟੇ ਹੁੰਦੇ ਜਾ ਰਹੇ ਹਨ ਅਤੇ ਕਈਆਂ ਦੇ ਤਾਂ ਨਾ ਦੇ ਬਰਾਬਰ ਹੀ ਹੁੰਦੇ ਹਨ। ਜੇ ਤੁਸੀਂ ਕਦੇ ਆਪਣੇ ਕੰਨ ਦੀ ਬਣਾਵਟ ਤੇ ਧਿਆਨ ਦਿਓ ਤਾਂ ਤੁਸੀਂ ਦੇਖੋਗੇ ਕਿ ਆਪਣੇ ਕੰਨਾਂ ਦਾ ਬਾਹਰੀ ਹਿੱਸਾ ਵੱਡਾ ਅਤੇ ਮੁੜਿਆ ਹੋਇਆ ਹੁੰਦਾ ਹੈ। ਅੱਜ ਦੇ ਸਮੇਂ ਕੰਨ ਦੇ ਇਸ ਹਿੱਸੇ ਦੀ ਵੀ ਸਾਨੂੰ ਜ਼ਰੂਰਤ ਨਹੀਂ ਰਹੀ, ਜਿਸ ਕਰਕੇ ਵਿਗਿਆਨਿਕਾਂ ਦਾ ਮੰਨਣਾ ਹੈ ਕਿ ਭਵਿੱਖ ਵਿੱਚ ਇਨਸਾਨ ਦੇ ਕੰਨ ਵੀ ਗਾਇਬ ਹੋ ਜਾਣਗੇ ਤੇ ਆਵਾਜ਼ ਸੁਣਨ ਲਈ ਕੰਨ ਦਾ ਸੁਰਾਖ ਵਾਲਾ ਹਿੱਸਾ ਹੀ ਬਚਿਆ ਰਹਿ ਜਾਵੇਗਾ। ਅੱਜ ਅਸੀਂ ਸਰੀਰ ਦੇ ਮੁਕਾਬਲੇ ਦਿਮਾਗ ਪੱਖੋਂ ਜ਼ਿਆਦਾ ਮਜ਼ਬੂਤ ਹਾਂ, ਜਿਸ ਕਰਕੇ ਆਪਾਂ ਆਪਣੇ ਦਿਮਾਗ ਨਾਲ ਕਿਸੇ ਵੀ ਮੁਸ਼ਕਲ ਨੂੰ ਹੱਲ ਕਰ ਸਕਦੇ ਹਾਂ। ਪਰ ਸਾਡੇ ਪੂਰਵਜਾਂ ਦਾ ਸਰੀਰ ਇੰਨਾ ਮਜ਼ਬੂਤ ਸੀ ਕਿ ਉਹ ਕਈ ਜੰਗਲੀ ਜਾਨਵਰਾਂ ਨਾਲ ਮੁਕਾਬਲਾ ਵੀ ਕਰ ਲੈਂਦੇ ਸੀ ਤੇ ਜ਼ਖਮੀ ਹੋਣ ਤੇ ਜ਼ਖਮ ਆਪਣੇ ਆਪ ਅਤੇ ਜਲਦੀ ਨਾਲ ਭਰ ਵੀ ਜਾਂਦੇ ਸੀ।
ਅੱਜ ਅਸੀਂ ਇੱਕ ਤੋਂ ਇੱਕ ਵਧੀਆ ਭੋਜਨ ਖਾਂਦੇ ਹਾਂ, ਜਿਹੜਾ ਚੱਬਣ ਵਿੱਚ ਬਹੁਤ ਸੌਫਟ ਹੁੰਦਾ ਹੈ। ਇਸ ਕਰਕੇ ਮੂੰਹ ਦੀਆਂ ਮਾਸਪੇਸ਼ੀਆਂ ਤੇ ਦੰਦਾਂ ਦੀ ਜ਼ਿਆਦਾ ਵਰਤੋਂ ਨਹੀਂ ਹੁੰਦੀ, ਜਿਸ ਕਰਕੇ ਇਨਸਾਨਾਂ ਦੇ ਦੰਦ ਬਹੁਤ ਹੀ ਘੱਟ ਉਮਰ ਵਿੱਚ ਕਮਜ਼ੋਰ ਹੋ ਕੇ ਟੁੱਟਣੇ ਸ਼ੁਰੂ ਹੋ ਜਾਂਦੇ ਹਨ। ਇਸ ਤੋਂ ਇਲਾਵਾ ਸਾਡੇ ਸਰੀਰ ਦੀ ਰੋਗ ਪ੍ਰਤੀਰੋਧਕ ਸ਼ਮਤਾ ਵੀ ਘਟ ਰਹੀ ਹੈ, ਜਿਸ ਕਰਕੇ ਬਿਮਾਰ ਹੋਣ ਤੇ ਇਨਸਾਨਾਂ ਨੂੰ ਦਵਾਈਆਂ ਦਾ ਸਹਾਰਾ ਲੈਣਾ ਪੈਂਦਾ ਹੈ। ਅੱਜ ਦੇ ਦੌਰ ਵਿੱਚ ਇਨਸਾਨਾਂ ਕੋਲ ਸਭ ਸੁੱਖ ਸੁਵਿਧਾਵਾਂ ਮੌਜੂਦ ਨੇ, ਜਿਸ ਕਰਕੇ ਸਰੀਰ ਦੀਆਂ ਉਹ ਮਾਸਪੇਸ਼ੀਆਂ ਤੇ ਅੰਗ ਗਾਇਬ ਹੋ ਰਹੀਆਂ ਨੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਹੁੰਦਾ। ਇਸੇ ਤਰ੍ਹਾਂ ਜਾਨਵਰਾਂ ਦੇ ਸਰੀਰ ਵਿੱਚ ਵੀ ਕਈ ਤਰ੍ਹਾਂ ਦੇ ਬਦਲਾਵ ਆਉਂਦੇ ਰਹਿੰਦੇ ਨੇ, ਜਿਹੜੀ Evolution ਦੀ ਕਦੇ ਨਾ ਖਤਮ ਹੋਣ ਵਾਲੀ ਇੱਕ ਪ੍ਰਕਿਰਿਆ ਹੈ। ਇਹੀ ਵਜ੍ਹਾ ਹੈ ਕਿ ਭਵਿੱਖ ਵਿੱਚ ਇਨਸਾਨਾਂ ਦਾ ਸਰੀਰ ਅੱਜ ਦੇ ਮੁਕਾਬਲੇ ਬਹੁਤ ਜ਼ਿਆਦਾ ਬਦਲ ਜਾਵੇਗਾ, ਕਿਉਂਕਿ ਇਲੈਕਟ੍ਰੋਨਿਕ ਗੈਜਟ ਯੂਜ਼ ਕਰਨ ਨਾਲ ਸਾਡੇ ਮੋਢਿਆਂ ਅਤੇ ਗਰਦਨ ਵਿੱਚ ਝੁਕਾਅ ਆ ਜਾਵੇਗਾ। ਇਸ ਤੋਂ ਇਲਾਵਾ ਸਾਡੀ ਸੁਣਨ, ਦੇਖਣ ਅਤੇ ਖਾਣ ਪੀਣ ਦੀ ਸ਼ਮਤਾ ਵੀ ਘਟ ਜਾਵੇਗੀ। ਭਵਿੱਖ ਦਾ ਇਨਸਾਨ ਅੱਜ ਦੇ ਇਨਸਾਨ ਤੋਂ ਬਹੁਤ ਹੀ ਜ਼ਿਆਦਾ ਅਲੱਗ ਅਤੇ ਅਜੀਬ ਦਿਸੂਗਾ। ਇਸ ਵੀਡੀਓ ਵਿੱਚ ਤੁਸੀਂ ਸਮਝ ਹੀ ਗਏ ਹੋਵੋਗੇ ਕਿ Evolution ਕਿਵੇਂ ਕੰਮ ਕਰਦਾ ਹੈ ਅਤੇ ਇਹ ਕਿਉਂ ਜ਼ਰੂਰੀ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਟਿਲ then, ਸਤਿ ਸ਼੍ਰੀ ਅਕਾਲ ਜੀ।